Prabh Aasra ਦਾ ਹੀਰਾ ਵਿਸ਼ਵ ਪੱਧਰ ਤੇ ਚਮਕਿਆ। ਅਮਰੀਕਾ ਅਧੀਨ ਆਉਣ ਦੇ ਟਾਪੂ ਪੋਰਟੋ ਰੀਕੋ ਦੇ ਵਿੱਚ ਖੇਡੇ ਗਏ ਸਪੈਸ਼ਲ ਵਰਲਡ ਕੱਪ ਦੇ ਵਿੱਚ ਅਮਰਜੀਤ ਸਿੰਘ ਨੇ ਮੱਲਾਂ ਮਾਰੀਆਂ ਨੇ। Prabh Aasra 'ਚ ਲੱਗੀਆਂ ਰੌਣਕਾਂ, ਢੋਲ ਦੇ ਡਗੇ ਤੇ ਪੈ ਰਿਹਾ ਭੰਗੜਾ, ਮੌਕਾ ਜਸ਼ਨ ਦਾ ਹੈ। ਸੰਸਥਾ ਦਾ ਖਿਡਾਰੀ Amarjeet Singh Special Olympic World Cup three by three unified basketball ਵਿੱਚ ਇੰਡੀਆ ਦੀ ਟੀਮ ਦੇ ਵਿੱਚ ਖੇਡ ਕੇ ਬ੍ਰਾਊਜ਼ ਮੈਡਲ ਲੈ ਕੇ ਵਾਪਿਸ ਪਰਤਿਆ। ਖੁਸ਼ੀ ਤਾਂ ਬਣਦੀ ਹੀ ਹੈ। ਇਹ ਵਿਸ਼ਵ ਕੱਪ ਅਮਰੀਕਾ ਅਧੀਨ ਆਉਂਦੇ ਟਾਪੂ ਪੋਰਟੋ ਰੀਕੋ ਦੇ ਵਿੱਚ ਤਿੰਨ ਤੋਂ ਅੱਠ ਦਸੰਬਰ ਤੱਕ ਖੇਡਿਆ ਗਿਆ ਸੀ। Prabh Aasra ਦੇ ਸੰਸਥਾਪਕ ਖੁਸ਼ੀ 'ਚ ਖੀਵਾ ਹੋਏ ਨੇ। ਅੱਖਾਂ ਦੀ ਚਮਕ ਬਿਆਨ ਕਰ ਰਹੀ ਹੈ ਕਿ ਉਹਨਾਂ ਨੂੰ ਅਮਰਜੀਤ ਸਿੰਘ ਤੇ ਕਿੰਨਾ ਮਾਣ ਹੈ।
ਦੇਖੋ, ਪ੍ਰਮਾਤਮਾ ਦਾ ਸ਼ੁਕਰਾਨਾ ਜਿਨ੍ਹਾਂ ਨੇ ਬਲ ਬਖਸ਼ਿਆ ਬੱਚੇ ਨੂੰ ਇੰਨਾ, ਤੇ ਬੱਚੇ ਨੇ ਮਿਹਨਤ ਕੀਤੀ ਹੈ। ਤੇ ਇਹਨਾਂ ਨੂੰ ਮਿਹਨਤ ਕਰਾਉਣ ਵਾਲੇ ਰਜਿੰਦਰ ਕੌਰ, ਜਿਹੜੇ ਕਿ ਪੰਜ ਵਜੇ, ਕਈ ਵਾਰ ਸਿਹਤ ਵੀ ਨਹੀਂ ਅਲਾਉ ਕਰਦੀ, ਮੈਂ ਹੈਰਾਨ ਹੁੰਦਾ ਵੀ ਪੰਜ ਵਜੇ ਗਰਾਊਂਡ ਦੇ ਲੈ ਕੇ ਪਹੁੰਚਣਾ। ਫਿਰ ਇਹਨਾਂ ਦੀ ਡਾਈਟ ਜਿਹੜੀ ਹੈ, ਜਿਵੇਂ ਵੀ ਗਾਈਡ ਕੀਤੀ ਹੋਈ ਹੈ ਡਾਈਟੀਸ਼ੀਅਨ ਨੇ, ਐਕਸਪਰਟ ਨੇ, ਉੱਦਾਂ ਦੀ ਡਾਈਟ ਜਿਹੜੀ ਹੈ। ਕੱਲ੍ਹ ਵੀ ਮਤਲਬ ਜਿਹੜਾ ਮੈਂ ਸੁਣ ਰਿਹਾ ਸੀ ਇਹਨਾਂ ਵੱਲੋਂ ਵੀ ਬੱਚਿਆਂ ਦੀ ਡਾਈਟ ਜਿਹੜੀ ਹੈ ਉਹ 'ਚ ਕੋਈ ਕਮੀ ਨਾ ਰਵੇ। ਜਿਵੇਂ ਕਹਿੰਦੇ ਸਾਹ ਚੜ੍ਹ ਜਾਂਦਾ ਮਾੜੀ ਜਿਹੀ ਗੱਲ ਤੇ ਸਾਨੂੰ। ਇਹ ਅਮਰੀਕਾ ਹੁਣ ਖੇਡਣ ਗਿਆ ਵਰਲਡ ਕੱਪ ਬਾਸਕਟਬਾਲ ਦੇ ਵਿੱਚ, ਤੇ ਖੇਡਦੇ ਨੂੰ ਮੈਂ ਦੇਖ ਕੇ, ਚਲੋ ਖੇਡਦੇ ਨੂੰ ਦੇਖ, ਖੇਡਾਂ ਕਈ ਵਾਰ ਦੇਖ ਲੈਂਦੇ ਸੀ ਅਸੀਂ, ਕਿਉਂਕਿ ਜਾਣ ਦਾ ਸਾਨੂੰ ਵੀ ਮੌਕਾ ਮਿਲਦਾ ਕਈ ਵਾਰ ਬਾਹਰ, ਤੇ ਅਸੀਂ ਦੇਖਦੇ ਸੀ ਵੀ ਕਿੱਦਾਂ ਖੇਡ ਰਹੇ ਆ ਬੱਚੇ। ਪਰ ਜਦੋਂ ਮੈਂ ਇਸ ਬੱਚੇ ਨੂੰ ਦੇਖ ਰਿਹਾ ਸੀ ਵੀ ਇੰਡੀਆ ਵੱਲੋਂ ਅਮਰਜੀਤ ਸਿੰਘ ਖੇਡ ਰਿਹਾ, ਪੰਜਾਬ ਦਾ ਬੱਚਾ, ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦਾ ਬੱਚਾ ਵੀ ਇੰਡੀਆ ਵੱਲੋਂ ਖੇਡ ਰਿਹਾ, ਤੇ ਬਿਲਕੁਲ ਕਿੰਨਾ ਇਹਨਾਂ ਦੇ ਅੰਦਰ ਕੌਨਫੀਡੈਂਸ ਸੀ, ਕਿੰਨੀ ਆਪਸ ਵਿੱਚ ਟੀਮ ਦੇ ਨਾਲ ਕੋਆਰਡੀਨੇਸ਼ਨ ਸੀ, ਤੇ ਕਿੰਨਾ ਫੁਰਤੀਲਾ, ਤੇ ਗੱਲ ਮਤਲਬ ਸਾਹ ਵਾਲੀ ਜਿਹੜੀ ਕਹਿੰਦੇ ਆ ਨਾ ਵੀ ਉੱਥੇ ਤਾਂ ਕੋਈ ਸਾ- ਮੈਨੂੰ ਨਾਮੋ ਨਿਸ਼ਾਨ ਵੀ ਨਹੀਂ ਦਿਖਿਆ। ਮੈਂ ਬੜਾ ਹੈਰਾਨ ਸੀ। ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਮਤਲਬ ਇਹਨੂੰ ਇੰਨਾ ਮੌਕਾ ਬਖਸ਼ਿਆ। ਤੇ ਇੱਕ ਬਹੁਤ ਵੱਡਾ ਮੈਸੇਜ ਹੈ ਇਹ ਕਿ ਤੁਸੀਂ ਕਿਹੜੇ ਸ- ਜਿਹੜੇ ਬੱਚੇ ਯੂਨੀਫਾਈਡ ਜਿਹੜੀਆਂ ਗੇਮਸ ਜਿਹੜੀਆਂ ਇਹ ਜਿਹਦੇ ਵਿੱਚ ਗਿਆ ਸੀ ਵਰਲਡ, ਇਹ ਮਤਲਬ ਓਲੰਪਿਕਸ ਜਿਹੜੀਆਂ ਹੈਗੀਆਂ, ਇਹ ਇਹ ਯੂਨੀਫਾਈਡ ਗੇਮਸ ਵਰਲਡ ਕੱਪ ਦੇ ਵਿੱਚ ਜਿਸ ਵੇਲੇ ਇਹ ਜਾ ਕੇ, ਮੈਨੂੰ ਲੱਗਦਾ ਇਹ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦਾ ਹੈ ਵੀ ਤੁਸੀਂ ਆਪਣੇ ਵਿਸ਼ਵਾਸਾਂ ਨੂੰ ਤੁਸੀਂ ਪ੍ਰੈਕਟੀਕਲੀ ਇਨਸਾਨੀ ਦੀ ਕਸਵੱਟੀ ਲਾ ਕੇ ਪਰਖਣ ਦੀ ਕੋਸ਼ਿਸ਼ ਕਰੋ ਵੀ ਇਹਨਾਂ ਬੱਚਿਆਂ ਨੂੰ ਪਰਮਾਤਮਾ ਨੇ ਬਹੁਤ ਸਮਰੱਥਾ ਬਖਸ਼ੀ ਹੋਈ ਹੈ, ਵੀ ਇਹਨਾਂ ਨੂੰ ਮੌਕਾ ਪ੍ਰੋਵਾਈਡ ਜ਼ਰੂਰ ਹੋਣਾ ਚਾਹੀਦਾ ਹੈ। ਤੇ ਇਹਨਾਂ ਦੇ ਲਈ ਮੈਨੂੰ ਮੈਂ ਇਹ ਵੀ ਬੇਨਤੀ ਕਰਦਾ ਕਿ ਵੱਡੇ ਪੱਧਰ ਤੇ ਇਹੋ ਜਿਹੇ ਸੈਂਟਰ ਵੀ ਖੁੱਲ੍ਹਣੇ ਚਾਹੀਦੇ ਜਿੱਥੇ ਇਹਨਾਂ ਬੱਚਿਆਂ ਨੂੰ ਮੌਕਾ ਮਿਲ ਸਕੇ।
ਪੰਜਾਬ ਦੇ ਸਾਡੇ ਅ, ਦੋ ਖਿਡਾਰੀ ਸਿਲੈਕਟ ਹੋਏ ਸੀਗੇ, ਜਿਨ੍ਹਾਂ ਵਿੱਚੋਂ ਇਹਨੂੰ ਮੇਨ ਵਿੱਚ ਰੱਖਿਆ ਗਿਆ ਸੀਗਾ ਤੇ ਦੂਸਰੀ ਗਰਲਸ ਦੇ ਵਿੱਚ ਰਾਖੀ, ਅ, ਉਹਨੂੰ ਆਲਟਰਨੇਟ ਵਿੱਚ ਗਰਲਸ ਟੀਮ 'ਚ ਰੱਖਿਆ ਗਿਆ ਸੀਗਾ। ਬਟ ਕਿਉਂਕਿ ਇਹਦਾ ਹਾਈਟ ਛੋਟੀ ਹੈਗੀ ਹੈ ਅ, ਤੇ ਉਹ ਆਲਟਰਨੇਟ 'ਚ ਇਸ ਕਰਕੇ ਰੱਖਿਆ ਗਿਆ ਤੇ ਹੋਰ ਬੱਚੇ ਸਿਲੈਕਟ ਹੋਏ ਆ। ਬਟ ਬਹੁਤ ਮਿਹਨਤ ਕੀਤੀ ਅਮਰਜੀਤ ਸਿੰਘ ਨੇ।
ਇਹ ਕੋਈ ਉਮਰ ਦਾ ਕੋਈ ਤਗਾਜ਼ਾ ਹੁੰਦਾ ਵੀ ਉਮਰ ਦੇ ਲਿਹਾਜ਼ ਨਾਲ ਖੇਡਿਆ ਜਾਂਦਾ?
ਹਾਂਜੀ, ਬਿਲਕੁਲ ਜੀ, ਸਤਾਰਾਂ ਪਲੱਸ ਦੀ ਉਮਰ ਵਾਲਿਆਂ ਨੂੰ ਉਹਨਾਂ ਨੇ ਸਿਲੈਕਟ ਕਰਨਾ ਸੀਗਾ। ਇਹ ਯੂਨੀਫਾਈਡ ਗੇਮ ਸੀਗੀਆਂ ਜਿਹਦੇ ਵਿੱਚ ਸਪੈਸ਼ਲ ਬੱਚਿਆਂ ਦੇ ਨਾਲ ਇੱਕ ਖਿਡਾਰੀ ਨੋਰਮਲ ਹੁੰਦਾ, ਤਾਂ ਕਿ ਇਹਨਾਂ ਦੀ ਕੋਆਰਡੀਨੇਸ਼ਨ ਉਹ ਆਪਸ 'ਚ ਬਣਾ ਸਕੇ। ਤੇ ਉਹਨਾਂ ਵਿੱਚੋਂ ਇਹ ਜਿਹੜੀ ਗੇਮ ਸੀ, ਇਹਦੇ ਵਿੱਚ ਸਿਰਫ ਇੱਕ ਵਾਰ 'ਚ ਟੀਮ 'ਚ ਤਿੰਨ ਖਿਡਾਰੀ ਹੀ ਖੇਡ ਸਕਦੇ ਸੀਗੇ। ਇਹ ਫੁੱਲ ਕੋਰਟ ਨਹੀਂ ਖੇਡੀ ਜਾਂਦੀ, ਇਹ ਹਾਫ ਕੋਰਟ ਖੇਡੀ ਜਾਂਦੀ ਹੈ। ਤੇ ਹਾਫ ਕੋਰਟ ਦੇ ਵਿੱਚ ਤੁਸੀਂ ਜਾਣ ਸਕਦੇ, ਛੋਟੀ ਜਿਹੀ ਜਗ੍ਹਾ ਦੇ ਵਿੱਚ ਉੱਥੇ ਬਹੁਤ ਸਪੀਡ ਦੇ ਨਾਲ ਖੇਡਣਾ ਪੈਂਦਾ, ਕੋਆਰਡੀਨੇਸ਼ਨ ਬਹੁਤ ਜ਼ਿਆਦਾ ਚਾਹੀਦੀ ਹੈ। ਤੇ ਪਹਿਲਾਂ ਪਹਿਲਾਂ ਜਦੋਂ ਮੈਂ ਇੱਥੇ ਪ੍ਰੈਕਟਿਸ ਕਰਾਉਂਦੀ ਸੀਗੀ ਸ਼ੁਰੂ ਸ਼ੁਰੂ 'ਚ, ਇਹ ਜਦੋਂ ਸਾਡੇ ਫਾਸਟ ਖਿਡਾਰੀ, ਕਿਉਂਕਿ ਮੇਰੀ ਬਾਸਕਟਬਾਲ ਦੀ ਦੂਜੀ ਟੀਮ ਵੀ ਗਈ ਸੀ, ਨੈਸ਼ਨਲ ਚੈਂਪੀਅਨਸ਼ਿਪ ਤੋਂ ਸਿਲਵਰ ਜਿੱਤ ਕੇ ਆਈ ਹੈ ਬੋਇਜ਼ ਦੀ ਟੀਮ, ਤੇ ਉਹਨਾਂ ਦੇ ਵਿੱਚ ਜਦੋਂ ਇਹ ਫਾਸਟ ਖਿਡਾਰੀਆਂ ਦੇ ਨਾਲ ਖੇਡਦਾ ਸੀ, ਕਈ ਵਾਰੀ ਘਬਰਾ ਜਾਂਦਾ ਸੀਗਾ, because obviously special ਹੋਣ ਕਰਕੇ ਥੋੜ੍ਹੀ ਜਿਹੀ ਇਹਨਾਂ ਦੀ ਹੁੰਦੀ ਹੈ ਪ੍ਰੋਬਲਮ। ਬਟ ਹੌਲੀ ਹੌਲੀ ਜਦੋਂ ਮੈਂ ਇਹਨੂੰ ਕੌਨਫੀਡੈਂਸ ਬਿਲਡ ਕੀਤਾ ਕਿ ਤੂੰ ਘਬਰਾਉਣਾ ਨਹੀਂ ਹੈ, ਤੇਰੇ ਨਾਲ ਜਿੰਨਾ ਮਰਜ਼ੀ ਕੋਈ ਫਾਸਟ ਹੈਗਾ, ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਤੁਸੀਂ ਫਾਸਟ ਖੇਡੋ ਤਾਂ ਹੀ ਤੁਸੀਂ ਜਿੱਤ ਸਕਦੇ ਹੋ। ਮੇਨ ਕੀ ਹੈ ਕਿ ਤੁਸੀਂ ਟੈਕਟਿਕਸ ਵਰਤਣੇ ਆ, ਟੈਕਨੀਕ ਵਰਤਣੇ ਆ ਕਿ ਕਿੱਥੇ ਤੁਸੀਂ ਖੜੇ ਹੋਗੇ, ਤੁਹਾਨੂੰ ਬਾਲ ਦਾ ਪਾਸ ਪ੍ਰੋਪਰ ਮਿਲੇਗਾ ਤੇ ਤੁਸੀਂ ਉੱਥੋਂ ਹੀ ਸ਼ੂਟ ਕਰਨਾ ਹੈਗਾ। ਤੇ ਥ੍ਰੀ ਲਾਈਨ ਤੋਂ ਵੀ ਸ਼ੂਟ ਕਰਦਾ ਰਿਹਾ ਹੈਗਾ। ਤੇ ਇਹ ਜੇ ਤੁਸੀਂ ਵਰਲਡ ਕੱਪ ਮੈਚ ਦੇਖੋਗੇ ਤਾਂ ਫ੍ਰੀ ਥਰੋ ਲਾਈਨ, ਜਿੱਥੇ ਕਿ ਨਾਰਮਲ ਖਿਡਾਰੀ ਵੀ ਨਹੀਂ ਪਾ ਸਕਦੇ ਕਈ ਵਾਰੀ, ਇਹਨੇ ਆਰਾਮ ਨਾਲ ਪਾਉਂਦਾ ਹੈ ਉੱਥੇ, ਤੇ ਇਹਨੇ ਸਕੋਰ ਵੀ ਲਏ ਉਹਦੇ ਵਿੱਚ।
ਅਮਰਜੀਤ ਸਿੰਘ ਨੇ ਵਿਸ਼ੇਸ਼ ਜ਼ਿਲ੍ਹਾ ਪੱਧਰੀ, ਰਾਜ ਪੱਧਰੀ ਅਤੇ ਰਾਸ਼ਟਰੀ ਪੱਧਰ ਦੇ ਟ੍ਰਾਇਲਾਂ ਨੂੰ ਪਾਸ ਕਰਦਿਆਂ ਨੌ ਮਹੀਨਿਆਂ ਦੀ ਆਪਣੀ ਅਣਥੱਕ ਮਿਹਨਤ ਤੋਂ ਬਾਅਦ ਆਪਣੀ ਥਾਂ ਪੱਕੀ ਕੀਤੀ ਸੀ। ਅਮਰਜੀਤ ਸਿੰਘ ਦਾ ਵਰਲਡ ਕੱਪ ਵਿੱਚ ਭਾਰਤ ਦੀ ਟੀਮ ਲਈ ਖੇਡਣਾ Prabh Aasra ਦੇ ਸ਼ੁਭਚਿੰਤਕਾਂ ਸਮੇਤ ਪੂਰੇ ਪੰਜਾਬ ਲਈ ਮਾਣ ਵਾਲੀ ਗੱਲ ਹੈ। News desk report, Jas T V.